ਇਹ ਨਸ਼ੇੜੀ ਨੇ ਸਾਰੇ।
ਸਾਰੇ ਨਸ਼ੇੜੀ ਨੇ।
ਚਿੱਟੇ ਪੀਣ ਵਾਲੇ ਨੇ ਉਹਦੇ।
ਚੋਰੀ ਚੋਰੀ ਦਾ ਇਲਜ਼ਾਮ ਲੱਗ ਰਿਹਾ ਇਹਨਾਂ ਤੇ, ਨਸ਼ੇ ਪੱਤੇ ਕਰਦੇ ਨੇ, ਰਹਿੰਦੇ ਨੇ ਇੱਥੇ, ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ ਨੇ।
ਇੱਕ ਇਹਨਾਂ ਦਾ ਹਸਬੈਂਡ ਜੇਲ੍ਹ ਦੇ ਅੰਦਰ ਆ, ਦੂਜੇ ਜਿਹੜਾ ਹਸਬੈਂਡ ਆ ਉਹ ਕਹਿੰਦੇ ਮੇਰਾ ਹਸਬੈਂਡ ਨਸ਼ਾ ਕਰਦਾ, ਟੀਕਾ ਲਾਉਂਦੇ ਆ, ਚਿੱਟਾ ਚੁੱਟਾ ਪੀਂਦੇ ਆ, ਠੀਕ ਆ ਜੀ।
ਸਰੇਆਮ ਇੱਕ ਬੰਦੇ ਨੂੰ ਕੁੱਟਿਆ ਸਤਸੰਗ ਘਰ ਦੇ ਕੋਲ। ਹੁਣ ਕਿਆ ਪਤਾ ਹੁਣ ਇਹ ਕਰਦੇ ਕੌਣ ਕਰਦਾ, ਕੋਈ ਤਾਂ ਕਰਦਾ ਹੀ ਹੈ ਨਾ।
ਤੇ ਇੱਥੇ ਆ ਕੇ ਦੇਖਿਆ ਟੀਨ ਦੀਆਂ ਚਾਦਰਾਂ ਜੋ ਵੀ ਆ, ਲੋਹਾ ਲੋਹਾ ਹੈਗਾ ਵਾ, ਉਹ ਅਸੀਂ ਦੇਖਿਆ ਇਹਨਾਂ ਨੇ ਚੋਰੀ ਕਰਕੇ ਇੱਥੇ ਰੱਖਿਆ ਹੋਇਆ ਸੀਗਾ।
ਕੰਮ ਸਹੀ ਹੋ ਰਿਹਾ, ਮੁਲਾਜ਼ਮ ਸਹੀ ਕੰਮ ਕਰ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਉਹਦੇ ਡੇਲੀ ਕਹਿ ਕੇ ਜਾਂਦੇ ਫਿਰ ਬੈਠ ਜਾਂਦੇ, ਡੇਲੀ ਕਹਿ ਕੇ ਜਾਂਦੇ ਫਿਰ ਆ ਜਾਂਦੇ।
ਇਸ ਟਾਈਮ ਇਹਨਾਂ ਨੂੰ ਅਸੀਂ ਭੇਜ ਰਹੇ ਹਾਂ ਇੱਥੋਂ, ਸਾਫ਼ ਸਫਾਈਆ ਕਰਾ ਰਹੇ ਹਾਂ ਤਾਂ ਜੋ ਇੱਥੇ ਕੋਈ ਵੀ ਵਾਰਦਾਤ ਨਾ ਹੋਵੇ, ਨਾ ਕੋਈ ਇੱਥੇ ਨਸ਼ੇੜੀ ਆ ਸਕੇ, ਨਾ ਕਿਸੇ ਦਾ ਇਹ ਅੱਡਾ ਬਣ ਸਕੇ।
ਪਿੱਛੇ ਦੇਖੋ ਬਾਥਰੂਮ ਬਣਾਇਆ ਸੀਗਾ, ਉਹਦੀਆਂ ਟੀਨ ਸ਼ੀਟਾਂ ਕੱਟ ਕੇ ਇਹਨਾਂ ਨੇ ਇਹ ਕੱਟ ਕੇ ਲੈ ਕੇ ਆਏ ਆ। ਇਹ ਚੋਰੀ ਕਰ ਰਹੇ ਆ, ਚੋਰੀ ਕਰਕੇ ਵੇਚ ਦਿੰਦੇ ਆ, ਫਿਰ ਇਸ ਤੋਂ ਬਾਅਦ ਇਹ ਨਸ਼ਾ ਵਗੈਰਾ ਕਰਦੇ ਆ।
Ludhiana Live ਵੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਤਿਨ ਤਿਵਾੜੀ। ਦੱਸਦੇ ਲੁਧਿਆਣਾ ਮਹਾਨਗਰ ਦੀ ਜੇਕਰ ਗੱਲ ਕਰੀਏ ਤਾਂ ਲੁਧਿਆਣਾ ਮਹਾਨਗਰ ਤਾਜਪੁਰ ਚੌਕ ਦੇ ਵਿੱਚ ਮੌਜੂਦ ਹਾਂ, ਜਿੱਥੇ ਦੱਸਦੇ ਕਿ ਤਾਜਪੁਰ ਚੌਕ ਜਿਹੜਾ ਫਲਾਈਓਵਰ ਹੈ ਉਹਦੇ ਪੁਲ ਦੇ ਥੱਲੇ ਜਿਹੜੇ ਨਸ਼ੇੜੀਆਂ ਨੇ ਆਪਣਾ ਅੱਡਾ ਬਣਾਇਆ ਹੋਇਆ। ਤਸਵੀਰਾਂ ਲੁਧਿਆਣੇ ਤੋਂ ਤੁਹਾਡੇ ਨਾਲ ਸਾਂਝਾ ਕਰਾ ਰਹੇ ਹਾਂ, ਜਿੱਥੇ ਦੱਸਦੇ ਕਿ ਕੁਝ ਇਸ ਥਾਂ ਦੇ ਉੱਤੇ ਨਸ਼ੇੜੀ ਬਹਿੰਦੇ ਨੇ ਤੇ ਕੁਝ ਬੇਸਹਾਰਾ ਜਿਹੜੇ ਲੋਕ ਨੇ ਉਹ ਬਹਿੰਦੇ ਨੇ। ਪਰ ਅੱਜ ਲੁਧਿਆਣੇ ਦੀ ਜੇਕਰ ਗੱਲ ਕਰੀਏ ਤੇ ਅੱਜ ਪੰਜਾਬ ਪੁਲਿਸ ਬੜੇ ਕਾਬਲੇ ਤਾਰੀਫ, ਲੁਧਿਆਣਾ ਟ੍ਰੈਫਿਕ ਪੁਲਿਸ ਜਿਨ੍ਹਾਂ ਵੱਲੋਂ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਦੱਸ ਦਈਏ ਕਿ ਲਗਾਤਾਰ ਅਗਰ ਲੁਧਿਆਣੇ ਦੇ ਮਹਾਨਗਰ ਦੀ ਗੱਲ ਕਰੀਏ ਤੇ ਤਾਜਪੁਰ ਚੌਕ ਦੇ ਵਿੱਚ ਨਾਕਾ ਲੱਗਦਾ ਵਾ, ਪੁਲਿਸ ਦਾ ਨਾਕਾ ਲੱਗਦਾ, ਤਾਂ ਉਸ ਤੋਂ ਬਾਅਦ ਲੁਧਿਆਣੇ ਦੇ ਵਿੱਚ ਦੀ ਲਗਾਤਾਰ ਜਿਹੜਾ ਕ੍ਰਾਈਮ ਗ੍ਰਾਫ ਜਿਹੜਾ ਲਗਾਤਾਰ ਜੇਕਰ ਗੱਲ ਕਰੀਏ ਤਾਂ ਖਤਮ ਕਰਨ ਦੀ ਜਿਹੜੀ ਹੈ ਕੋਸ਼ਿਸ਼ ਲਗਾਤਾਰ ਜਾਰੀ ਹੈ। ਸੋ ਕਿਤੇ ਨਾ ਕਿਤੇ ਟ੍ਰੈਫਿਕ ਪੁਲਿਸ ਬੜੇ ਕਾਬਲੇ ਤਾਰੀਫ ਜਿਨ੍ਹਾਂ ਵੱਲੋਂ ਜੇਕਰ ਗੱਲ ਕਰ ਦਈਏ ਲੁਧਿਆਣਾ ਦੇ ਤਾਜਪੁਰ ਰੋਡ ਦੀ ਤਾਂ ਦੱਸ ਦਈਏ ਤਾਜਪੁਰ ਰੋਡ ਦੇ ਪੁਲ ਦੇ ਥੱਲੇ ਜਿਹੜੇ ਲੋਕ ਬਹਿੰਦੇ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਬਕਾਇਦਾ ਦੇਖ ਸਕਦੇ ਹੋ ਕਿ ਕਿਸ ਤਰੀਕੇ ਪੁਲਿਸ ਵੱਲੋਂ ਉਹਨਾਂ ਨੂੰ ਜਿਹੜਾ ਇੱਥੇ ਗਾਈਡ ਕੀਤਾ ਜਾ ਰਿਹਾ ਵਾ, ਦੱਸਿਆ ਜਾ ਰਿਹਾ ਵਾ, ਕਿਉਂਕਿ ਕੁਝ ਨਸ਼ੇੜੀ ਤੇ ਕੁਝ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਤਾਜਪੁਰ ਪੁਲ ਦੇ ਥੱਲੇ ਜਿਹੜਾ ਬਹਿੰਦੇ ਨੇ, ਇੱਥੇ ਉਹਨਾਂ ਨੇ ਆਪਣਾ ਰਹਿਣ ਬਸੇਰਾ ਬਣਾਇਆ ਹੋਇਆ। ਸੋ ਗੱਲਬਾਤ ਕਰ ਲੈਂਦੇ, ਇੱਥੇ ਜਿਹੜੇ ਲੋਕ ਕੁਝ ਮੌਜੂਦ ਨੇ ਉਹਨਾਂ ਨਾਲ। ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਹਾਂਜੀ।
ਅੱਛਾ, ਇੱਥੇ ਕੀ ਕੁਝ ਹੁੰਦਾ, ਕਿਹੜੇ ਚੌਕ 'ਚ?
ਤਾਜਪੁਰ ਚੌਂਕ 'ਚ।
ਅੱਛਾ, ਇੱਥੇ ਲੋਕ ਬੈਠੇ ਹੁੰਦੇ, ਕੌਣ ਨੇ?
ਇਹ ਨਸ਼ੇੜੀ ਨੇ ਸਾਰੇ।
ਸਾਰੇ ਨਸ਼ੇੜੀ ਨੇ।
ਚਿੱਟੇ ਪੀਣ ਵਾਲੇ ਨੇ ਉਹਦੇ।
ਅੱਛਾ, ਕੀ ਕਹਿਣਾ ਚਾਹੋਗੇ, ਮਤਲਬ ਇਹ ਨਸ਼ੇੜੀ ਕਦੋਂ ਤੋਂ ਬਹਿੰਦੇ ਇੱਥੇ?
ਇਹਦਾ ਕਾਫੀ ਚਿਰ ਹੋ ਗਿਆ ਇਹਨਾਂ ਨੂੰ ਇੱਥੇ।
ਇਹ ਕਿੱਥੇ ਬਹਿੰਦੇ ਆ?
ਤਾਜਪੁਰ ਚੌਂਕ 'ਚ।
ਕੋਈ ਚੈਕਿੰਗ ਨਹੀਂ, ਕੋਈ ਕਾਰਵਾਈ ਨਹੀਂ ਹੁੰਦੀ?
ਕੋਈ ਨਹੀਂ ਹੁੰਦੀ, ਇੱਥੇ ਹੁੰਦੇ ਨੇ ਸਾਰੇ।
ਅੱਛਾ, ਹੋਰ ਵੀ ਕੁਝ ਕੰਮ ਹੁੰਦਾ ਇੱਥੇ?
ਹੋਰ ਤਾਂ ਨਹੀਂ ਪਤਾ ਵੀਰੇ।
ਹੋਰ ਤਾਂ ਨਹੀਂ, ਮਤਲਬ ਇੱਥੇ ਨਸ਼ੇੜੀ ਹੈ?
ਹਾਂ, ਨਸ਼ੇੜੀ ਨੇ।
Confirm ਹੈ?
ਕਨਫਰਮ ਆ।
ਤੁਸੀਂ ਕਿੱਦਾਂ ਰਾਹਗੀਰ ਹੋ?
ਮੈਂ ਤਾਂ ਰਾਹਗੀਰ ਹਾਂ।
ਅੱਛਾ, ਤੁਸੀਂ ਕੀ ਕਹਿਣਾ ਚਾਹੋਗੇ, ਕੀ ਨਾਮ ਕੀ ਹੈ?
ਮਨਦੀਪ ਸਿੰਘ।
ਅੱਛਾ, ਕਿ ਇੱਥੇ ਖੜੇ ਹੋ ਕਿਉਂ?
ਵੈਸੇ ਹੀ ਭਾਜੀ ਗੱਡੀ ਚਲਾਉਂਦਾ ਇੱਥੇ, ਵੈਸੇ ਛਾਂ ਕਰਕੇ ਖੜ ਗਿਆ ਮੈਂ।
ਅੱਛਾ, ਗੱਡੀ ਚਲਾਉਂਦੇ ਹੋ?
ਹਾਂਜੀ।
ਅੱਛਾ, ਕੀ ਹੋਇਆ ਕੀ ਹੈ?
ਬਸ ਮੈਂ ਦੇਖਿਆ, ਮੈਂ ਕਿਹਾ ਬਣੀ ਕਿ ਕੀ ਹੋ ਗਿਆ। ਜਦੋਂ ਦੇਖਿਆ ਤਾਂ ਕਹਿੰਦੇ ਬਣੀ ਚੋਰੀ ਚੋਰੀ ਦਾ ਇਲਜ਼ਾਮ ਲੱਗ ਰਿਹਾ ਇਹਨਾਂ ਦੇ, ਨਸ਼ੇ ਪੱਤੇ ਕਰਦੇ ਨੇ, ਰਹਿੰਦੇ ਨੇ ਇੱਥੇ, ਸਾਰੀ ਦਿਹਾੜੀ ਇੱਥੇ ਬੈਠੇ ਰਹਿੰਦੇ ਨੇ।
ਬਿਲਕੁਲ, ਸੋ ਦੱਸ ਦਈਏ ਲੁਧਿਆਣਾ ਟ੍ਰੈਫਿਕ ਪੁਲਿਸ ਜਿਹਨਾਂ ਵੱਲੋਂ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਨੌਜਵਾਨ ਵੀ, ਤੁਸੀਂ ਇੱਥੇ ਆਏ ਹੋ, ਨਾਮ ਕੀ ਹੈਗਾ?
ਨਾਮ ਮੇਰਾ ਬੂਵੀ ਹੈ ਜੀ।
ਕੀ ਕੁਝ ਨਜ਼ਰ ਆ ਰਿਹਾ?
ਹੁਣ ਤਾਂ ਬਸ ਇਹ ਦੇਖੋ ਜੀ, ਸਾਰਾ ਕਾਰੋਬਾਰ ਆਪਣਾ ਚੱਕਦੇ ਪਏ ਨੇ ਇਹ, ਕਿਉਂਕਿ ਇਹਨਾਂ ਨੂੰ ਪਹਿਲਾਂ ਵੀ ਇੱਥੇ ਆਏ ਸੀਗੇ, ਹੁਣੇ ਕਈ ਮੀਡੀਆ ਵਾਲੇ ਆਏ ਨੇ ਇੱਥੇ, ਦੇਖ ਕੇ ਗਏ ਨੇ। ਇੱਥੇ ਨਸ਼ਾ ਪਰ ਮੁਕਤੀ ਬਾਈ ਕਰਾਇਆ ਜਾਵੇ, ਇੱਥੇ ਬਹੁਤ ਨਸ਼ੇੜੀਆਂ ਬਹਿ ਰਹੇ ਆ ਬਾਈ, ਨਸ਼ਾ ਵਾਲੇ ਨੇ ਇਹ, ਤਾਂ ਹੀ ਕਰਕੇ ਇੱਥੇ ਆ ਰਹੇ ਨੇ ਲੋਕੀ।
ਕੌਣ ਲੋਕ ਨੇ ਇਹ? ਅੱਛਾ, ਇੱਥੇ ਪਹਿਲਾਂ ਵੀ ਨਸ਼ੇ ਵਾਲੇ ਬੰਦੇ ਆ?
ਜੇ ਬਹਿੰਦੇ ਤਾਂ ਹੀ ਇੱਥੇ ਲੋਕੀ ਆ ਰਹੇ ਨੇ।
ਕਿਹੜਾ ਚੌਕ ਹੈ ਇਹ?
ਤਾਜਪੁਰ ਚੌਂਕ ਆ ਜੀ, ਇੱਥੇ ਸਾਫ਼ ਪਤਾ ਲੱਗ ਰਿਹਾ ਲੋਕੀ ਨੂੰ ਆ ਵੀ ਲੋਕੀ ਦੇਖਦੇ ਨਹੀਂ ਪਏ, ਅੰਨੇ ਹੋਏ ਪਏ ਆ।
ਅੱਛਾ,
ਇਹ ਤਾਂ ਕਿਉਂ ਇੱਥੇ ਕੀ ਕਰਾਇਆ, ਇੱਥੇ ਚੈਕਿੰਗ ਹੋ ਰਹੀ ਆ। ਹੁਣ ਇੱਥੇ ਅੱਧਾ ਘੰਟਾ ਪਹਿਲਾਂ ਮੁੰਡੇ ਨੂੰ ਫੜਿਆ ਸੀਗਾ ਇੱਥੇ, ਉਹ ਮੀਡੀਆ ਵਾਲੇ ਲੈ ਕੇ ਚੱਲ ਗਏ ਆ। ਹੁਣ ਫਿਰ।
ਬਿਲਕੁਲ। ਸੋ ਦੱਸ ਦਈਏ ਕਿ ਜੇਕਰ ਇਸ ਥਾਂ ਦੀ ਅਗਰ ਗੱਲ ਕਰੀਏ ਅਸੀਂ, ਸਰ ਬਿਲਕੁਲ ਇੱਥੇ ਆਏ ਹੋ, ਪੁਲਿਸ ਵੱਲੋਂ ਜਿਹੜੀ ਹੈ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਤਾਜਪੁਰ ਚੌਕ ਹੈ, ਤਾਜਪੁਰ ਚੌਕ ਦੇ ਵਿੱਚ ਜਿਹੜੇ ਕੁਝ ਜਿਹੜੇ ਮਜਬੂਰ ਲੋਕ ਨੇ ਜਿਨ੍ਹਾਂ ਨੇ ਆਪਣਾ ਰਹਿਣ ਬਸੇਰਾ ਬਣਾਇਆ ਹੁੰਦਾ ਤੇ ਉਹਦੇ ਵਿੱਚ ਹੀ ਕੁਝ ਸ਼ਰਾਰਤੀ ਅਨਸਰ ਜਿਹੜੇ ਹੁੰਦੇ ਆ।
ਬਸ ਭਾਈ, ਸ਼ਰਾਰਤੀ ਅਨਸਰ ਆਪਣਾ ਫਾਇਦਾ ਚੱਕ ਜਾਂਦੇ ਨੇ। ਹੁਣ ਕੱਲ੍ਹ ਪਰਸੋਂ ਵਾਰਦਾਤ ਹੋਈ ਹੈ ਇੱਥੇ ਬਈ ਸਰੇਆਮ ਇੱਕ ਬੰਦੇ ਨੂੰ ਕੁੱਟਿਆ ਸਤਸੰਗ ਘਰ ਦੇ ਕੋਲ।
ਜੀ ਜੀ,
ਹੁਣ ਕਿਆ ਪਤਾ ਹੁਣ ਇਹ ਕਰਦੇ ਕੌਣ ਕਰਦਾ, ਕੋਈ ਤਾਂ ਕਰਦਾ ਹੀ ਹੈ ਨਾ। ਹੁਣ ਅਣਪਛਾਤਾ ਬੰਦਾ ਵੀ ਆ ਕੇ ਇੱਥੇ ਬਹਿ ਸਕਦਾ, ਰਾਤ ਕੱਟ ਸਕਦਾ ਇਹਨਾਂ ਨਾਲ ਬਹਿ ਕੇ।
ਮਤਲਬ ਇੱਥੇ ਆ ਕੇ ਸ਼ਰਾਰਤੀ ਅਨਸਰ ਜਾਂ ਜਿਹੜੇ ਚੋਰੀਆਂ ਚਕਾਰੀਆਂ ਕਰਦੇ ਨੇ ਉਹ ਵੀ ਬਹਿ ਸਕਦੇ ਨੇ ਆ ਕੇ ਇੱਥੇ,
ਲਾਜ਼ਮੀ ਹੈ, ਬੈਠ ਸਕਦੇ ਰਾਤੀ। ਹਾਲੇ ਕਹਿੰਦੇ ਹੋਰ ਠੀਕ ਹੈ ਬੈਠੇ ਨੇ ਇੱਥੇ।
ਲੁੱਟਾਂ ਖੋਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਸਕਦੇ।
ਹਾਂਜੀ ਹਾਂਜੀ, ਜ਼ਰੂਰ ਜੀ।
ਕਿ ਕੀ ਲੱਗਦਾ ਵੀ ਇਹ ਚੁਕਾਉਣਾ ਚਾਹੀਦਾ?
ਹੁਣ ਇਹ ਸਮਰਾਲਾ ਚੌਂਕ ਪੁਲ ਦੇ ਨੀਚੇ ਵੀ ਕਾਫੀ ਜਣੇ ਬੈਠਦੇ, ਕਾਫੀ ਬੰਦੇ ਬੈਠਦੇ ਨੇ, ਕੋਈ ਹੈ ਹੀ ਨਹੀਂ ਦੇਖਣ ਵਾਲਾ।
ਜੀ?
ਉਹੀ ਕਰਦੇ, ਇੱਥੇ ਨਹੀਂ ਰਹਿਣਾ ਚਾਹੀਦਾ ਕਿਸੇ ਨੂੰ ਵੀ।
ਕੀ ਲੱਗਦਾ ਇੱਥੇ ਇੱਕ ਇੱਥੇ ਨਾਕਾ ਲੱਗਦਾ ਪੱਕਾ ਪੁਲਿਸ ਦਾ?
ਹਾਂ, ਨਾਕਾ ਰੈਗੂਲਰ ਲੱਗ ਰਿਹਾ ਜੀ, ਰੈਗੂਲਰ।
ਰੈਗੂਲਰ ਲੱਗਦਾ। ਕਿੱਦਾਂ ਕੰਮ ਦੇਖ ਰਹੇ ਹੋ?
ਕੰਮ ਸਹੀ ਹੋ ਰਿਹਾ, ਮੁਲਾਜ਼ਮ ਸਹੀ ਕੰਮ ਕਰ ਰਹੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੁੰਦੀ। ਉਹਦੇ ਡੇਲੀ ਕਹਿ ਕੇ ਜਾਂਦੇ ਫਿਰ ਬੈਠ ਜਾਂਦੇ, ਡੇਲੀ ਕਹਿ ਕੇ ਜਾਂਦੇ ਫਿਰ ਆ ਜਾਂਦੇ ਨੇ।
ਬਿਲਕੁਲ, ਸੋ ਤਸਵੀਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦੇਖ ਸਕਦੇ ਹੋ ਕਿ ਨਸ਼ੇ ਦੇ ਨਾਲ ਕਿਸ ਤਰੀਕੇ ਰਜੇ ਹੋਏ ਨੇ। ਕਿਤੇ ਨਾ ਕਿਤੇ ਇੱਕ ਪਾਸੇ ਗੱਲਬਾਤ ਕਰ ਲੈਣੇ ਜਿਹੜੇ ਰਹਿਣ ਬਸੇਰਾ ਬਣਾਇਆ ਹੋਇਆ ਜਿਹਨਾਂ ਨੇ, ਪਰ ਪੁਲਿਸ ਲਗਾਤਾਰ ਬੜੇ ਕਾਬਲੇ ਤਾਰੀਫ ਜਿਨ੍ਹਾਂ ਵੱਲੋਂ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਗੱਲਬਾਤ ਕਰ ਲੈਣੇ, ਸਾਡੇ ਨਾਲ ਮੌਜੂਦ ਨੇ। ਸਰ, ਬਿਲਕੁਲ ਇਸ ਥਾਂ ਤੇ ਪਹੁੰਚੇ ਹੋ ਤੁਸੀਂ ਤੇ ਕਾਰਨ ਕੀ ਹੈਗਾ, ਕਿੱਦਾਂ ਇੱਥੇ ਆਉਣਾ ਹੋਇਆ?
ਇੱਥੇ ਚੋਰੀ ਦੀ ਕੰਪਲੇਂਟ ਹੋਈ ਸੀਗੀ ਜੀ ਵੀ ਜਿਹੜਾ ਸਰਕਾਰੀ ਲੋਹਾ ਵਾ ਜਿਹੜਾ ਚੋਰੀ ਕਰਕੇ ਵੇਚ ਰਹੇ ਆ, ਜਿਹੜੀ ਸਾਡੇ ਕੋਲੇ ਕੰਪਲੇਂਟ ਆਈ ਸੀ। ਉਹ ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੇ ਆ ਕੇ ਦੇਖਿਆ ਟੀਨ ਦੀਆਂ ਚਾਦਰਾਂ ਜੋ ਵੀ ਆ ਲੋਹਾ ਲੂਹਾ ਹੈਗਾ ਵਾ, ਉਹ ਅਸੀਂ ਦੇਖਿਆ ਇਹਨਾਂ ਨੇ ਚੋਰੀ ਕਰਕੇ ਇੱਥੇ ਰੱਖਿਆ ਹੋਇਆ ਸੀਗਾ। ਇਹ ਪ੍ਰਵਾਸੀ ਲੋਕ ਆ, ਇਹਨਾਂ ਨੂੰ ਕੁਛ ਨਹੀਂ ਪਤਾ ਇਹ ਕਿੱਥੋਂ ਆਏ ਆ ਕਿੱਥੇ, ਇਹਨਾਂ ਦਾ ਕੋਈ ਰਹਿਣ ਦਾ ਟਿਕਾਣਾ ਨਹੀਂ ਹੈਗਾ ਗਾ। ਇਹਨਾਂ ਦਾ ਪੁੱਛਿਆ ਗਿਆ ਇਹਨਾਂ ਤੋਂ, ਇੱਕ ਇਹਨਾਂ ਦਾ ਹਸਬੈਂਡ ਜੇਲ੍ਹ ਦੇ ਅੰਦਰ ਆ, ਦੂਜੇ ਜਿਹੜਾ ਹਸਬੈਂਡ ਆ ਉਹ ਕਹਿੰਦੇ ਮੇਰਾ ਹਸਬੈਂਡ ਨਸ਼ਾ ਕਰਦਾ, ਟੀਕਾ ਲਾਉਂਦੇ ਆ, ਚਿੱਟਾ ਚੁੱਟਾ ਪੀਂਦੇ ਆ, ਠੀਕ ਆ ਜੀ। ਤੇ ਹੁਣ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੋਈ ਰਹਿਣ ਦਾ ਟਿਕਾਣਾ, ਉਹ ਕਹਿੰਦੇ ਅਸੀਂ ਆਗਰੇ ਤੋਂ ਆ, ਵੀ ਮੈਨੂੰ ਆਦੇ ਪਿੰਡ ਦਾ ਕੋਈ ਰਸਤਾ ਨਹੀਂ ਪਤਾ ਸੀ। ਇਹਨਾਂ ਨੂੰ ਕਿਹਾ ਸੀ ਵੀ ਤੁਹਾਨੂੰ ਪਿੰਡ ਭੇਜ ਦਿੰਦੇ ਆ ਵੈਰੀਫਿਕੇਸ਼ਨ ਕਰਕੇ ਵੀ ਤੁਸੀਂ ਉੱਥੇ ਚਲੇ ਜਾਓ, ਠੀਕ ਆ। ਤੇ ਉਹ ਕਹਿੰਦੇ ਪਰ ਸਾਨੂੰ ਕੋਈ ਰਸਤਾ ਨਹੀਂ ਪਤਾ। ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੋਈ ਰਹਿਣ ਦਾ ਟਿਕਾਣਾ ਦੱਸੋ, ਅਸੀਂ ਤੁਹਾਨੂੰ ਉੱਥੇ ਛੱਡ ਦਿੰਦੇ ਆ, ਠੀਕ ਆ ਜੀ। ਪਰ ਉਹ ਕਹਿੰਦੇ ਸਾਨੂੰ ਕੋਈ ਟਿਕਾਣਾ ਨਹੀਂ ਪਤਾ।
ਮਤਲਬ ਇਹਨਾਂ ਨੇ ਟਿਕਾਣਾ ਇੱਥੇ ਹੀ ਬਣਾਇਆ ਹੋਇਆ ਹੈ, ਪੁੱਲ ਦੇ ਥੱਲੇ ਇੱਕੋ ਥਾਂ ਦੇ ਉੱਤੇ ਬਣਾਇਆ ਟਿਕਾਣਾ।
ਇਹਨਾਂ ਨੇ ਪੁਲ ਦੇ ਥੱਲੇ ਆਪਦਾ ਇੱਥੇ ਹੀ ਟਿਕਾਣਾ ਬਣਾਇਆ ਹੋਇਆ ਵਾ।
ਅੱਛਾ, ਇੱਥੇ ਨਸ਼ੇ ਵਗੈਰਾ ਵੀ ਹੁੰਦੇ ਆ?
ਹੁਣ ਦੇਖੋ ਇੱਥੋਂ ਮੌਕੇ ਤੇ ਸਰੰਜ ਬਰਾਮਦ ਹੋਈ ਆ, ਤਾਂ ਉਹਨਾਂ ਨੇ ਬਾਕੀ ਆਪਦੇ ਮੰਨਿਆ ਵੀ ਆ ਵੀ ਹਾਂ ਸਾਡਾ ਘਰ ਵਾਲਾ ਨਸ਼ਾ ਕਰਦਾ, ਆਪਦੇ ਮੂੰਹੋਂ ਉਹਨਾਂ ਨੇ ਕਿਹਾ ਵੀ ਹਾਂ ਮੰਨਿਆ ਵਾ ਵੀ ਘਰ ਵਾਲਾ ਸਾਡਾ ਹਸਬੈਂਡ ਆ, ਟੀਕੇ ਲਾਉਂਦਾ ਵਾ, ਵੀ ਜੋ ਅਸੀਂ ਕੰਮ ਕਰਦੀਆਂ ਪੈਸੇ ਖੋਹ ਕੇ ਲੈ ਜਾਂਦਾ, ਚੋਰੀਆਂ ਚੋਰੀਆਂ ਕਰਦਾ ਵਾ, ਉਹਨਾਂ ਨੇ ਆਪ ਮੰਨਿਆ।
ਅੱਛਾ ਜੀ।
ਹੁਣ ਉਹਨਾਂ ਨੂੰ ਪਿਆਰ ਨਾਲ ਸਮਝਾਇਆ ਗਿਆ ਵੀ ਜੇ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਕੋਈ ਨੇੜੇ ਦਾ ਕਲੀਕ ਹੈਗਾ ਤਾਂ ਤੁਸੀਂ ਉੱਥੇ ਚਲੇ ਜਾਓ, ਇੱਥੋਂ ਸ਼ਿਫਟ ਕਰ ਜਾਓ, ਇੱਥੋਂ ਚਲੇ ਜਾਓ, ਠੀਕ ਹੈ ਜੀ, ਇੱਥੇ ਹੁਣ ਤੁਸੀਂ ਰਹਿ ਨਹੀਂ ਸਕਦੇ। ਇਹ ਗੱਲ ਨਹੀਂ, ਅਸੀਂ PCR ਵਾਲੇ।
ਤੁਸੀਂ ਟ੍ਰੈਫਿਕ ਮੁਲਾਜ਼ਮ ਪੀਸੀਆਰ?
ਹਾਂਜੀ।
ਤੇ ਬਿਲਕੁਲ ਹੁਣ ਇਹਨਾਂ ਨੂੰ ਕਿੱਥੇ ਭੇਜਿਆ ਜਾ ਰਿਹਾ ਵਾ? ਕਿਉਂਕਿ ਇਸ ਚੌਕ ਦੀ ਜੇਕਰ ਗੱਲ ਕਰੀਏ ਲੁਧਿਆਣਾ ਤਾਜਪੁਰ ਚੌਕ ਦੀ, ਤੇ ਇਸ ਥਾਂ ਦੇ ਉੱਤੇ ਕਈ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਵੀ ਬਹਿ ਸਕਦੇ ਨੇ ਇੱਥੇ। ਇੱਥੇ ਦੇ ਵਸਨੀਕ ਜਿਹੜੇ ਲੋਕ ਨੇ ਉਹਨਾਂ ਦਾ ਕਹਿਣਾ।
ਅਸੀਂ ਇੱਥੇ ਪਹਿਲੀ ਗੱਲ ਇਹੀ ਹੈ ਜੀ, ਅਸੀਂ ਜਿਹੜੇ ਇੱਥੇ ਸ਼ਰਾਰਤੀ ਅਨਸਰ ਆ ਸਾਰੇ ਭਜਾ ਰਹੇ ਆ। ਸਾਰਿਆਂ ਦੀ ਸਾਡੀ ਕੋਸ਼ਿਸ਼ ਇਹ ਆ ਵੀ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਈ ਜਾਵੇ। ਤੇ ਹੁਣ ਇਹਨਾਂ ਨੂੰ ਅਸੀਂ ਤਾਂ ਇਹਨਾਂ ਨੂੰ ਪਹਿਲਾਂ ਪੁੱਛ ਗਿੱਛ ਰਹੇ ਆ ਵੀ ਕੋਈ ਇਹਨਾਂ ਦਾ ਕੋਈ ਰਿਸ਼ਤੇਦਾਰ ਹੋਵੇ ਨੇੜੇ ਤੇੜੇ ਜਾਂ ਤੁਸੀਂ ਉੱਥੇ ਚਲੇ ਜਾਓ। ਇਸ ਟਾਈਮ ਇਹਨਾਂ ਨੂੰ ਅਸੀਂ ਭੇਜ ਰਹੇ ਆ ਇੱਥੋਂ, ਸਾਫ਼ ਸਫਾਈਆ ਕਰਾ ਰਹੇ ਆ ਤਾਂ ਜੋ ਇੱਥੇ ਕੋਈ ਵੀ ਵਾਰਦਾਤ ਨਾ ਹੋਵੇ, ਨਾ ਕੋਈ ਇੱਥੇ ਨਸ਼ੇੜੀ ਆ ਸਕੇ, ਨਾ ਕਿਸੇ ਦਾ ਇਹ ਅੱਡਾ ਬਣ ਸਕੇ।
ਬਿਲਕੁਲ, ਸੋ ਦੇਖ ਸਕਦੇ ਹੋ ਕਿ ਜਿਹੜਾ ਦੇਖ ਸਕਦੇ ਹੋ ਕਿ ਬੋਰੀਆ ਬਿਸਤਰਾ ਜਿਹੜਾ ਕਿਸ ਤਰੀਕੇ ਪੁਲਿਸ ਵੱਲੋਂ ਚੁਕਾਇਆ ਜਾ ਰਿਹਾ ਵਾ ਟ੍ਰੈਫਿਕ ਪੀਸੀਆਰ ਪੁਲਿਸ ਵੱਲੋਂ। ਦੱਸ ਦਈਏ ਜੇਕਰ ਲੁਧਿਆਣਾ ਤਾਜਪੁਰ ਰੋਡ ਦੀ ਗੱਲ ਕਰੀਏ ਤਾਂ ਲੁਧਿਆਣਾ ਦੇ ਤਾਜਪੁਰ ਰੋਡ ਦੇ ਪੁਲ ਦੇ ਥੱਲੇ ਇਹਨਾਂ ਵੱਲੋਂ ਜਿਹੜਾ ਠਿਕਾਣਾ ਬਣਾਇਆ ਹੁੰਦਾ ਹੈ। ਸੋ ਦੱਸ ਦਈਏ ਕਿ ਲਗਾਤਾਰ ਇਹਨਾਂ ਨੂੰ ਹੁਣ ਅੱਜ ਇਸ ਥਾਂ ਤੋਂ ਜਿਹੜਾ ਉਠਾਇਆ ਜਾ ਰਿਹਾ। ਸਰ, ਗੱਲਬਾਤ ਕਰਨੀ ਹੈ ਮਾੜੀ ਜੀ, ਕਿਉਂਕਿ ਇਸ ਥਾਂ ਦੀ ਜੇਕਰ ਅਸੀਂ ਗੱਲ ਕਰੀਏ ਤੇ ਟ੍ਰੈਫਿਕ ਪੁਲਿਸ ਬੜੀ ਕਾਬਿਲ ਤਾਰੀਫ ਹੈ, ਉਹਨਾਂ ਵੱਲੋਂ ਨਾਕਾ ਇੱਥੇ ਲਗਾਇਆ ਜਾਂਦਾ, ਬਕਾਇਦਾ ਪਰਮਾਨੈਂਟ ਗੱਡੀਆਂ ਚੈੱਕ ਕੀਤੀਆਂ ਜਾਂਦੀਆਂ ਨੇ, ਪਰ ਪੁਲ ਦੇ ਥੱਲੇ ਜਿਹੜੇ ਲੋਕ ਬੈਠੇ ਹੁੰਦੇ ਨੇ ਇਹਨਾਂ ਦੇ ਉੱਤੇ ਕੀ ਨਕੇਲ ਜਿਹੜੀ ਆ ਕਸੀ ਜਾ ਸਕਦੀ?
ਦੇਖੋ ਸਰ, ਅਸੀਂ ਰਾਉਂਡ ਮਾਰਦੇ ਹਾਂ, ਰਾਉਂਡ ਮਾਰ ਕੇ ਇਹਨਾਂ ਨੂੰ ਚੈੱਕ ਕਰਦੇ ਹਾਂ, ਵੈਰੀਫਾਈ ਕਰਦੇ ਹਾਂ। ਮੌਕੇ ਤੇ ਸਾਨੂੰ ਕੁਝ ਨਹੀਂ ਬਰਾਮਦ ਹੁੰਦਾ। ਔਰ ਅੱਜ ਇਹਨਾਂ ਨੂੰ ਅਸੀਂ ਇਹ ਕਹਤਾ ਵੀ ਇਹ ਤਾਂ ਸ਼ਾਮ ਨੂੰ 7-8 ਵਜੇ ਤੱਕ ਸਾਨੂੰ ਇਹ ਖਾਲੀ ਹੋਣੀ ਚਾਹੀਦੀ ਜਗ੍ਹਾ, ਵੀ ਇਹ ਰਾਤ ਨੂੰ ਨਸ਼ਾ ਵਗੈਰਾ ਕਰਦੇ ਆ ਕਾਫੀ। ਇਸ ਟਾਈਮ ਮੌਕੇ ਤੇ ਸਾਨੂੰ ਕੁਝ ਨਹੀਂ ਬਰਾਮਦ ਹੋਇਆਗਾ, ਖਾਲੀ ਸਰਿੰਜਾਂ ਜ਼ਰੂਰ ਮਿਲੀਆਂ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਰਾਉਂਡ ਮਾਰਿਆ ਕਰਾਂਗੇ, ਇੱਥੇ ਕੋਈ ਨਹੀਂ ਹੋਣਾ ਚਾਹੀਦਾਗਾ।
ਬਿਲਕੁਲ, ਇਹ ਕਬਾੜ ਵਗੈਰਾ ਵੀ ਚੱਕਦੇ ਨੇ, ਕਿੱਦਾਂ ਇਹਨਾਂ ਦਾ ਰਹਿਣ ਬਸਰਾ ਖਾਣ ਪੀਣ ਦਾ ਕਿੱਦਾਂ ਸਿਸਟਮ?
ਦੇਖੋ ਸਰ, ਇਹਨਾਂ ਦਾ ਰਹਿਣ ਬਸੇਰਾ ਕੁਝ ਨਹੀਂਗਾ। ਇਹਨਾਂ ਨੂੰ ਅਸੀਂ ਸਮਝਾਇਆ ਵੀ ਤੁਸੀਂ ਆਪਦਾ ਕੰਮ ਕਰਕੇ ਕੋਈ ਆਪਦਾ ਰੈਂਟ ਤੇ ਰੂਮ ਲਓ। ਪਿੱਛੇ ਦੇਖੋ ਬਾਥਰੂਮ ਬਣਾਇਆ ਸੀਗਾ, ਉਹਦੀਆਂ ਟੀਨ ਸ਼ੀਟਾਂ ਕੱਟ ਕੇ ਇਹਨਾਂ ਨੇ ਇਹ ਕੱਟ ਕੇ ਲੈ ਕੇ ਆਏ ਆ। ਇਹ ਚੋਰੀ ਕਰ ਰਹੇ ਆ, ਚੋਰੀ ਕਰਕੇ ਵੇਚ ਦਿੰਦੇ ਆ, ਫਿਰ ਇਸ ਤੋਂ ਬਾਅਦ ਇਹ ਨਸ਼ਾ ਵਗੈਰਾ ਕਰਦੇ ਆ। ਇਹਨਾਂ ਦਾ ਪਰਿਵਾਰ ਬੱਚੇ ਇੱਥੇ, ਅਸੀਂ ਰਾਉਂਡ ਮਾਰਦੇ ਇੱਥੇ ਹੀ ਹੁੰਦੇ ਇਸ ਟਾਈਮ ਉਹ। ਹੁਣ ਅਸੀਂ ਇਹਨਾਂ ਦਾ ਸਾਰਾ ਸਮਾਨ ਚੁਕਾ ਕੇ ਇਹਨਾਂ ਨੂੰ ਆਊਟ ਕਰ ਰਹੇ ਹਾਂ ਇੱਥੋਂ ਵੀ ਆਪਦਾ ਕਮਰਾ ਲਓ, ਕਮਰਾ ਰੱਖ ਕੇ ਆਪਦਾ ਖਾਣਾ ਪੀਣਾ ਖਾਓ ਵਧੀਆ, ਵਧੀਆ ਕਮਾਈ ਕਰੋ ਆਪਣੀ। ਇਸ ਕਰਕੇ ਅਸੀਂ ਮੌਕੇ ਤੇ ਸਾਨੂੰ ਕੁਝ ਨਹੀਂ ਮਿਲਿਆ ਗਾ ਇਹਨਾਂ ਕੋਲੋਂ, ਮੌਕੇ ਤੇ ਕੁਝ ਨਹੀਂ ਮਿਲਿਆ।
ਬਿਲਕੁਲ, ਇਹਨਾਂ ਦੇ ਵਿੱਚੋਂ ਕੋਈ ਜਿਹੜਾ ਜੈਂਟਸ ਵੀ ਇੱਥੇ ਹੈਗਾ ਵਾ ਮੌਜੂਦ ਇਸ ਟਾਈਮ?
ਇਸ ਟਾਈਮ ਜੈਂਟਸ ਕੋਈ ਮੌਜੂਦ ਨਹੀਂ ਸੀਗਾ, ਇਸ ਲੇਡੀਜ਼ ਆ ਪੂਰੀ।
ਇਹ ਜਦੋਂ ਅਸੀਂ ਆਏ ਸੀਗੇ, ਦੂਸਰੇ ਆਏ ਸੀ ਬੰਦੇ, ਉਹ ਕਹਿੰਦੇ ਵੀ ਇਸ ਟਾਈਮ ਤੁਹਾਨੂੰ ਗੱਡੀ ਦੇਖ ਕੇ ਸਾਰੇ ਭੱਜ ਗਏ ਆ। ਇਹ ਲੇਡੀਜ਼ ਇਸ ਟਾਈਮ ਅਸੀਂ ਵਾਪਸ ਦੁਬਾਰਾ ਆਏ ਆ ਤਾਂ ਲੇਡੀਜ਼ ਇੱਥੇ ਆ ਗਈ ਸੀ। ਇਹਨਾਂ ਨੂੰ ਅਸੀਂ ਵੈਰੀਫਾਈ ਕੀਤਾ ਸਾਰਾ ਕੁਝ, ਕੋਲ ਕੁਝ ਨਹੀਂ ਮਿਲਿਆ ਇਹਨਾਂ ਦੇ। ਤੇ ਹਾਂਜੀ, ਲਗਾਤਾਰ ਕੰਮ ਹੋ ਰਿਹਾ।
ਕੰਮ ਹੋ ਰਿਹਾ ਸਰ?
ਅਸੀਂ ਇਹਨਾਂ ਨੂੰ ਕਹਤਾ ਵੀ ਇੱਥੇ ਕੋਈ ਨਸ਼ੇੜੀ ਵਗੈਰਾ ਕੋਈ ਆਉਣਾ ਨਹੀਂ ਚਾਹੀਦਾ। ਅਸੀਂ ਰਾਉਂਡ ਮਾਰਾਂਗੇ ਤਾਂ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ, ਬਣਦੀ ਹੋਈ ਕਾਰਵਾਈ ਕੀਤੀ ਜਾਊਗੀ।
ਬਿਲਕੁਲ। ਸੋ ਦੱਸਦੇ ਬੜੇ ਕਾਬਲੇ ਤਾਰੀਫ ਲੁਧਿਆਣਾ ਟ੍ਰੈਫਿਕ ਪੁਲਿਸ ਹੈ, ਜਿਨ੍ਹਾਂ ਵੱਲੋਂ ਲਗਾਤਾਰ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਪੀਸੀਆਰ ਦੀ ਜਿਹੜੀ ਗੱਡੀ ਹੈ ਉਹ ਵੀ ਗਸ਼ਤ ਦੇ ਉੱਤੇ ਨਜ਼ਰ ਆ ਰਹੀ ਹੈ, ਕਿਉਂਕਿ ਲੁਧਿਆਣਾ ਦੇ ਤਾਜਪੁਰ ਰੋਡ ਦੀ ਜੇਕਰ ਗੱਲ ਕਰੀਏ ਤਾਂ ਅਸੀਂ ਕੁਝ ਦਿਨ ਪਹਿਲਾਂ ਇੱਥੇ ਦੀਆਂ ਜਿਹੜੀਆਂ ਖਬਰਾਂ ਚਲਾਈਆਂ ਸੀਗੀਆਂ, ਇਸ ਥਾਂ ਦੀ ਅਸੀਂ ਜਿਹੜੀ ਹੈ ਲੁਧਿਆਣਾ ਦੇ ਰੋਡ ਦੀਆਂ ਤਸਵੀਰ ਦਿਖਾਈ ਸੀਗੀ। ਆ ਤਾਜਪੁਰ ਰੋਡ ਤੁਹਾਨੂੰ ਦਿਖਾ ਦਿੰਦੇ ਆ, ਜਿਸ ਥਾਂ ਦੇ ਉੱਤੇ ਦੱਸਦੀ ਹੈ ਕਿ ਪੁਲਿਸ ਦਾ ਹੁਣ ਲਗਾਤਾਰ ਪੁਲਿਸ ਦੀ ਜਿਹੜੀ ਗਸ਼ਤ ਹੈ ਉਹ ਨਜ਼ਰ ਆ ਰਹੀ ਹੈ, ਪੀਸੀਆਰ ਗਸ਼ਤ ਲਗਾਤਾਰ ਉਹ ਨਜ਼ਰ ਆ ਰਹੀ ਹੈ। ਅਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਆ ਜਿਹੜੇ ਇੱਥੇ ਇਸ ਥਾਂ ਦੇ ਉੱਤੇ ਜਿਹੜੇ ਟੀਨ ਵਗੈਰਾ ਲਗਾਏ ਗਏ ਸੀਗੇ, ਇਹਨੂੰ ਕਿਸ ਤਰੀਕੇ ਇਹਨਾਂ ਵੱਲੋਂ ਕੱਟ ਕੇ ਉਸ ਤੋਂ ਬਾਅਦ ਆਪਣੇ ਜਿਹੜਾ ਜਿੱਥੇ ਰਹਿ ਰਹੇ ਸੀਗੇ ਪੁਲ ਦੇ ਥੱਲੇ, ਉੱਥੇ ਇਹਨਾਂ ਵੱਲੋਂ ਰੱਖਿਆ ਜਾਂਦਾ। ਤਾਂ ਉਸ ਤੋਂ ਬਾਅਦ ਹੁਣ ਪੁਲਿਸ ਵੱਲੋਂ ਲਗਾਤਾਰ ਚੈਕਿੰਗ ਕੀਤੀ ਜਾ ਰਹੀ ਹੈ, ਕਿਉਂਕਿ ਲਗਾਤਾਰ ਪੀਸੀਆਰ ਜਿਹੜੀ ਹੈ ਉਹ ਗਸ਼ਤ ਕਰ ਰਹੀ ਹੈ ਲੁਧਿਆਣਾ ਦੇ ਤਾਜਪੁਰ ਰੋਡ ਤੇ, ਟਿੱਬਾ ਰੋਡ ਤੇ। ਤਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦਾ ਜਿਹੜਾ ਸਮਾਨ ਹੈ ਉਹ ਕਿਸ ਤਰੀਕੇ ਲੋਕ ਇੱਥੋਂ ਲੈ ਕੇ ਆਉਂਦੇ ਨੇ, ਉਸ ਤੋਂ ਬਾਅਦ ਇਹਨੂੰ ਜਿਹੜਾ ਵੇਚ ਦਿੰਦੇ ਨੇ। ਕਿਤੇ ਨਾ ਕਿਤੇ ਆ ਜਿਹੜਾ ਐਂਗਲ ਹੈ ਕਿਸੇ ਚੀਜ਼ ਦਾ, ਸੋ ਇਹ ਵੀ ਜਿਹੜਾ ਕਿਸ ਤਰੀਕੇ ਇਹਨਾਂ ਵੱਲੋਂ ਟਿੱਬਾ ਰੋਡ ਦੇ ਉੱਤੇ ਜਿਹੜਾ ਉਹ ਥਾਂ ਤੋਂ ਦੱਸਦੀ ਹੈ ਕਿ ਜਿੱਥੇ ਸੰਤ ਬਲਵੀਰ ਸਿੰਘ ਸੀਚੇਵਾਲ ਜੀ ਦੀ ਗੱਲ ਕਰੀਏ ਤੇ ਲਗਾਤਾਰ ਬੁੱਢੇ ਦਰਿਆ ਦੀ ਸਫਾਈ ਦੇ ਦੌਰਾਨ ਦੱਸਦੀ ਹੈ ਕਿ ਆ ਜਿਹੜਾ ਦੇਖ ਸਕਦੇ ਹੋ ਕਿ ਟੀਨ ਵਗੈਰਾ ਜਿਹੜਾ ਇਹ ਲਗਾਇਆ ਗਿਆ ਸੀਗਾ। ਤਾਂ ਉਸ ਤੋਂ ਬਾਅਦ ਹੁਣ ਇਸ ਥਾਂ ਤੇ ਰਹਿਣ ਵਾਲੇ ਜਿਹੜੇ ਲੋਕ ਨੇ ਉਹਨਾਂ ਵੱਲੋਂ ਟੀਨ ਜਿਹੜਾ ਕੱਟ ਕੇ, ਉਸ ਤੋਂ ਬਾਅਦ ਇਹ ਐਂਗਲ ਜਿਹੜਾ ਕੱਟ ਕੇ ਆਪਣੇ ਜਿਸ ਜਗ੍ਹਾ ਦੇ ਉੱਤੇ ਰਹਿ ਰਹੇ ਸੀਗੇ ਉੱਥੇ ਇਹ ਰੱਖਿਆ ਹੋਇਆ ਸੀਗਾ। ਆਖਿਰ ਇਹਨੂੰ ਵੇਚਣਾ ਸੀਗਾ, ਕੀ ਕਾਰਨ ਸੀਗਾ, ਕਮਾਈ ਦਾ ਕੀ ਸਾਧਨ ਸੀਗਾ, ਇਸ ਚੀਜ਼ ਦੀ ਹਲੇ ਤੱਕ ਕੋਈ ਵੀ ਪੁਸ਼ਟੀ ਨਹੀਂ ਹੋ ਸਕੀ। ਪਰ ਪ੍ਰਸ਼ਾਸਨ ਨੇ ਜਦੋਂ ਇਸ ਮਾਮਲੇ ਸੰਬੰਧ ਗੱਲਬਾਤ ਕਰਦੇ ਆ ਤਾਂ ਉਹਨਾਂ ਵੱਲੋਂ ਇਹ ਗੱਲ ਜਿਹੜੀ ਆਖੀ ਜਾ ਰਹੀ ਹੈ ਕਿ ਲਗਾਤਾਰ ਇਨਵੈਸਟੀਗੇਸ਼ਨ ਜਿਹੜੀ ਹੈ ਕੀਤੀ ਜਾ ਰਹੀ ਹੈ। ਸੋ ਉਸ ਤੋਂ ਬਾਅਦ ਇਹ ਜਿਹੜਾ ਸਮਾਨ ਹੈ ਇਹਨਾਂ ਦਾ ਇਹ ਚੁਕਾਇਆ ਜਾਊਗਾ। ਉਸ ਤੋਂ ਬਾਅਦ ਜੋ ਵੀ ਇਸ ਥਾਂ ਤੋਂ ਸਮਾਨ ਬਰਾਮਦ ਹੋਊਗਾ। ਹਾਲਾਂਕਿ ਨਸ਼ੇ ਦੀ ਜੇਕਰ ਗੱਲ ਕਰੀਏ ਤੇ ਕੋਈ ਵੀ ਨਸ਼ਾ ਜਿਹੜਾ ਕੋਈ ਸਿਰਿੰਜ ਵਗੈਰਾ ਹਾਲੇ ਤੱਕ ਬਰਾਮਦ ਨਹੀਂ ਹੋਈ, ਪਰ ਕਿਤੇ ਨਾ ਕਿਤੇ ਜਿਹੜੇ ਨਸ਼ੇੜੀ ਨੇ ਉਹ ਇਸ ਗੱਲ ਦਾ ਫਾਇਦਾ ਚੱਕ ਲੈਂਦੇ ਨੇ, ਕਿਉਂਕਿ ਜਿੱਥੇ ਲੋਕ ਗਰੀਬ ਲੋਕ ਜਾਂ ਇਹਨਾਂ ਨੂੰ ਅਸੀਂ ਬੇਸਹਾਰਾ ਜਿਹੜਾ ਕਹਿ ਸਕਦੇ ਹਾਂ ਕਿ ਬੇਸਹਾਰਾ, ਜਿਹਨਾਂ ਦਾ ਕੋਈ ਸਹਾਰਾ ਨਹੀਂ ਹੈਗਾ, ਉਹ ਇੱਥੇ ਰਹਿੰਦੇ ਨੇ ਤੇ ਉਹਨਾਂ ਦੇ ਨਾਲ ਉਹ ਜਿਹੜੇ ਸ਼ਰਾਰਤੀ ਅਨਸਰ ਨੇ ਉਹ ਵੀ ਕਿਤੇ ਨਾ ਕਿਤੇ ਰਾਤ ਰਹਿਣ ਬਸੇਰਾ ਬਣਾ ਲੈਂਦੇ ਨੇ, ਤਾਂ ਉਸ ਤੋਂ ਬਾਅਦ ਉਹ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ। ਸੋ ਕਿਤੇ ਨਾ ਕਿਤੇ ਬੜੇ ਕਾਬਲੇ ਤਾਰੀਫ ਲੁਧਿਆਣਾ ਪੁਲਿਸ ਜਿਨ੍ਹਾਂ ਵੱਲੋਂ ਲਗਾਤਾਰ ਜਿਹੜੀ ਹੈ ਡਿਊਟੀ ਆਪਣੀ ਬਖੂਬੀ ਨਿਭਾਈ ਜਾ ਰਹੀ ਹੈ। ਸੋ ਕੰਮ ਲਗਾਤਾਰ ਕੀਤਾ ਜਾ ਰਿਹਾ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਲੁਧਿਆਣਾ ਦੇ ਵਿੱਚ ਤਾਜਪੁਰ ਰੋਡ, ਟਿੱਬਾ ਰੋਡ ਦੇ ਵਿੱਚ ਕਿ ਜਿਹੜੇ ਲੋਕ ਇਹਨਾਂ ਨੇ ਰਹਿਣ ਬਸੇਰਾ ਬਣਾਇਆ ਹੋਇਆ, ਰਹਿਣ ਬਸੇਰਾ ਦੇ ਨਾਂ ਤੇ ਇਹ ਲੋਕ ਜਿਹੜਾ ਲੋਕਾਂ ਦੇ ਨਾਲ ਠੱਗੀ ਕਰਦੇ ਨੇ, ਲੁੱਟ ਖੋਹ ਕਰਦੇ ਨੇ ਤੇ ਉਸ ਤੋਂ ਬਾਅਦ ਲੋਕਾਂ ਨੂੰ ਰਾਤ ਨੂੰ ਸਤਾਉਂਦੇ ਨੇ, ਉਹਨਾਂ ਦੇ ਉੱਤੇ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਊਗੀ। ਫਿਲਹਾਲ ਇਹਨਾਂ ਦਾ ਰਹਿਣ ਬਸੇਰਾ ਜਿਹੜਾ ਇੱਥੋਂ ਇਹ ਚੁਕਾਇਆ ਜਾ ਰਿਹਾ ਵਾ, ਕਿਉਂਕਿ ਇੱਥੇ ਰਹਿ ਰਹੇ ਸੀਗੇ ਪੁਲ ਦੇ ਥੱਲੇ। ਪੁਲਿਸ ਵੱਲੋਂ ਲਗਾਤਾਰ ਗਸ਼ਤ ਜਿਹੜੀ ਹੈ ਕੀਤੀ ਜਾ ਰਹੀ ਹੈ, ਪੀਸੀਆਰ ਵੱਲੋਂ ਲਗਾਤਾਰ ਇਸ ਥਾਂ ਦੇ ਉੱਤੇ ਨਾਕੇ ਲੱਗਦੇ ਨੇ। ਸੋ ਲਗਾਤਾਰ ਕਾਰਵਾਈ ਜਿਹੜੀ ਹੈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ। ਆਉਣ ਵਾਲਾ ਸਮਾਂ ਦੱਸੂਗਾ ਕਿ ਇਹੋ ਜਿਹੇ ਲੋਕਾਂ ਦੇ ਉੱਤੇ ਕੀ ਕਾਰਵਾਈ ਜਿਹੜੀ ਹੈ ਕੀਤੀ ਜਾਂਦੀ ਹੈ। ਦੇਖ ਰਹੇ ਹੋ Ludhiana Live, ਮੈਂ ਕੈਮਰਾਮੈਨ ਸੰਜੇ ਦੇ ਨਾਲ, ਧੰਨਵਾਦ।